ਸਭ ਤੋਂ ਪਹਿਲਾਂ ਅਸੀਂ ਕਾਂਗਰਸ ਦੇ ਨੁਮਾਇੰਦੇ ਕੋਲ ਜਾਵਾਂਗੇ। ਇਸ ਦਾ ਕਾਰਨ ਇਹ ਹੈ ਕਿਉਂਕਿ ਦੋ ਵਾਰ ਇੱਥੇ ਕਾਂਗਰਸ ਦੇ ਕੈਂਡੀਡੇਟਸ ਨੇ ਜਿੱਤ ਹਾਸਲ ਕੀਤੀ। ਇਸ ਦੇ ਨਾਲ ਹੀ ਆਮ ਜਨਤਾ ਵੀ ਸਾਡੇ ਨਾਲ ਹੈ, ਕਿਉਂਕਿ ਜਨਤਾ ਸਭ ਕੁਝ ਜਾਣਦੀ ਹੈ। ਤਾਂ ਸੰਮਤ, ਸਭ ਤੋਂ ਪਹਿਲਾਂ ਡਿਸਕਸ਼ਨ ਦੀ ਸ਼ੁਰੂਆਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਨੁਮਾਇੰਦੇ ਵੀ ਨੇ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਨੇ, ਇਸ ਦੇ ਨਾਲ ਹੀ ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਨੁਮਾਇੰਦੇ ਨੇ। ਪਹਿਲਾਂ ਤਾਂ ਰਿਪੋਰਟ ਕਾਰਡ ਲੈ ਲਓ ਕਿ ਕਾਂਗਰਸ ਨੇ ਦਸ ਸਾਲਾਂ ਦੇ ਵਿੱਚ, ਕਿਉਂਕਿ ਪੰਦਰਾਂ ਸਾਲ ਦੀ ਗੱਲ ਕੀਤੀ ਜਾਵੇ ਤਾਂ ਦਸ ਸਾਲ ਇੱਥੇ ਕਾਂਗਰਸ ਦੇ ਐਮਪੀ ਰਹੇ।
ਬਿਲਕੁਲ।
ਰਿਪੋਰਟ ਕਾਰਡ ਜ਼ਰੂਰ ਲੈ ਲਓ।
ਦੇਖੋ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਹਰਿੰਦਰ ਸਿੰਘ ਖਾਲਸਾ ਜ਼ਰੂਰ ਜਿੱਤੇ ਸੀ, ਲੇਕਿਨ ਉਹ ਸਰਕਾਰ ਜਿਹੜੀ ਨਾ, ਸਰਕਾਰ ਦੇ ਵਿੱਚ ਕਹਿੰਦੇ ਨੇ ਨਾ ਕਿ ਐਮਪੀ ਉਧਰੋਂ ਹੋਵੇ ਕਾਂਗਰਸ ਦਾ ਤੇ ਉਧਰੋਂ ਹੋਵੇ ਸਰਕਾਰ ਕਾਂਗਰਸ ਦੀ, ਤਾਂ ਵਿਕਾਸ ਕਹਿੰਦੇ ਬਹੁਤ ਜ਼ਿਆਦਾ ਹੋ ਜਾਂਦਾ ਹੈ। ਕਿੰਨਾ ਕੁ ਵਿਕਾਸ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਨੇ ਕਰਾ ਦਿੱਤਾ ਹੈ?
ਡਾਕਟਰ ਅਮਰ ਸਿੰਘ ਐਮਪੀ ਇਸ ਹਲਕੇ ਦੇ ਰਹੇ ਨੇ ਔਰ ਉਸ ਤੋਂ ਪਹਿਲਾਂ ਪੰਜ ਸਾਲ ਦੀ ਸਰਕਾਰ ਰਹੀ, ਲੇਕਿਨ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਸੀ। ਆਪੋਜੀਸ਼ਨ 'ਚ ਹੁੰਦੇ ਹੋਏ ਡਾਕਟਰ ਅਮਰ ਸਿੰਘ ਜੀ ਨੇ ਜੋ ਕਾਇਆਕਲਪ ਇਸ ਹਲਕੇ ਦੀ ਕੀਤੀ ਹੈ, ਉਹ ਸ਼ਾਇਦ ਪਿੱਛੇ ਕਦੇ ਵੀ ਨਹੀਂ ਸੀ ਹੋਈ, ਤੇ ਇਹ ਵੀ ਦਾਅਵਾ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਡਾਕਟਰ ਅਮਰ ਸਿੰਘ ਹੀ ਕਰਵਾਉਣਗੇ, ਹੋਰ ਕੋਈ ਨਹੀਂ ਕਰਾਉਂਦਾ। ਡਾਕਟਰ ਅਮਰ ਸਿੰਘ ਜੀ ਵੱਲੋਂ ਇੱਥੇ ਜੱਚਾ ਬੱਚਾ ਹਸਪੀਟਲ ਹੈ ਸੌ ਬੈੱਡ ਦਾ, ਜਿਹੜਾ ਕਿ ਉਹਨਾਂ ਵੱਲੋਂ ਲਿਆ। ਅੱਜ ਇਸ ਫਤਿਹਗੜ੍ਹ ਸਾਹਿਬ ਦੇ ਵਿੱਚ ਬਿਆਲੀ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਅਪਗ੍ਰੇਡ ਹੋ ਰਿਹਾ, ਜਿਹੜਾ ਕਿ ਡਾਕਟਰ ਅਮਰ ਸਿੰਘ ਜੀ ਦੀ ਦੇਣ ਹੈ। ਤੁਸੀਂ ਦੇਖ ਰਹੇ ਹੋ ਆ ਜਿਹੜੀ ਸਟਰੀਟ ਸਾਰੀ ਬਣੀ ਹੋਈ ਹੈ, ਬਾਬਾ ਬੰਦਾ ਸਿੰਘ ਬਹਾਦਰ ਦੇ ਬੁੱਤ ਤੋਂ ਇੱਧਰ ਤੇ ਚਾਰ ਨੰਬਰ ਚੁੰਗੀ ਤੱਕ ਵਿਦੇ ਆਮ ਖਾਸ ਬਾਗ, ਇਕਤਾਲੀ ਕਰੋੜ ਰੁਪਈਆ ਅਮਰ ਸਿੰਘ ਜੀ ਵੱਲੋਂ ਟੂਰਿਸਟ ਦੇ ਲਈ ਸਪੈਸ਼ਲ ਇਸ ਨੂੰ ਹੱਬ ਬਣਾਉਣ ਦੇ ਲਈ ਜਿਹੜਾ ਉਹ ਰਿਲੀਜ਼ ਕਰਾਇਆ ਗਿਆ ਤੇ ਇਸ ਹੱਬ ਦੇ ਉੱਤੇ ਲਾਇਆ ਗਿਆ। ਅੱਜ ਰੇਲਵੇ ਅੱਜ ਰੇਲਵੇ ਦੇ ਥੱਲੇ ਇੱਕ ਵੀ ਜਿਹੜਾ ਉਹ ਫਾਟਕ ਤੋਂ ਤੁਹਾਨੂੰ ਇਸ ਹਲਕੇ ਦੇ ਵਿੱਚ ਨਜ਼ਰ ਨਹੀਂ ਆਊਗਾ। ਸਾਰੇ ਅੰਡਰਬ੍ਰਿਜ ਜਿਹੜੇ ਨੇ ਉਹ ਬਣ ਚੁੱਕੇ ਨੇ ਤੇ ਜਿਹੜੇ ਕੁਝ ਚੱਲ ਰਹੇ ਨੇ ਕੰਮ ਹਜੇ, ਉਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੋਇਆ। ਇਸ ਤੋਂ ਬਾਅਦ ਕਿਸਾਨਾਂ ਨੂੰ ਬਹੁਤ ਵੱਡੀ ਇੱਕ ਪ੍ਰੋਬਲਮ ਆਉਂਦੀ ਸੀਗੀ, ਜਿਹੜਾ ਸਾਡਾ ਡੀਏਪੀ ਖਾਦ ਹੈ ਉਹ ਸਾਰਾ ਨਾਭਾ ਤੋਂ ਜਾਂ ਖੰਨਾ ਤੋਂ ਸਾਡੀ ਇਸ ਹਲਕੇ ਨੂੰ ਲਿਆਉਣਾ ਪੈਂਦਾ ਸੀ ਸਾਰੇ ਨੂੰ, ਔਰ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਡੀਏਪੀ ਦਾ ਜਿਹੜਾ ਖਾਦ ਦਾ ਇੱਕ ਡੰਪ ਹੈ ਵੱਡਾ ਹੈੱਡ, ਉਹ ਵੀ ਸਰਹੰਦ ਵਿਖੇ ਬਣਿਆ। ਅੱਜ ਜਿਹੜਾ ਰੈਂਕ ਪੁਆਇੰਟ ਬਣਿਆ, ਜਿੱਥੋਂ ਕਿ ਸਾਰੀਆਂ ਸੁਸਾਇਟੀਆਂ ਨੂੰ ਅੱਜ ਜਿਹੜੀ ਆ ਖਾਦ ਬੜੇ ਆਰਾਮ ਦੇ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਸੀ ਲੇਕਿਨ ਖਾਦ ਹਜੇ ਵੀ ਸੁਸਾਇਟੀਆਂ ਨੂੰ ਅਸੀਂ ਫੋਨ ਕਰ ਕਰਕੇ ਭੇਜਦੇ ਰਹੇ। ਉਸ ਤੋਂ ਬਾਅਦ ਹਲਵਾਰਾ ਏਅਰਪੋਰਟ ਜਿਹੜਾ, ਅਗਰ ਤੁਸੀਂ ਪੂਰੇ ਹਲਕੇ ਦੀ ਗੱਲ ਕਰੋ ਤਾਂ ਹਲਵਾਰਾ ਏਅਰਪੋਰਟ ਅੰਬੇ ਮਾਜਰਾ ਗੋਬਿੰਦਗੜ੍ਹ ਦੇ ਰਸਤੇ ਦੇ ਵਿੱਚ ਫਲਾਈਓਵਰ ਜਿਹੜਾ ਕਿ ਨਹੀਂ ਬਣਿਆ ਸੀਗਾ, ਡਾਕਟਰ ਅਮਰ ਸਿੰਘ ਦੀ ਬਦੌਲਤ ਉਹ ਬਣਿਆ। ਸਾਹਨੇਵਾਲ ਜਾ ਕੇ ਦੇਖ ਲਓ, ਜਿਹੜਾ ਉਹ ਫਲਾਈਓਵਰ ਬਣਿਆ। ਡਾਕਟਰ ਅਮਰਗੜ੍ਹ ਚਲੇ ਜਾਓ, ਫਲਾਈਓਵਰ ਬਣਿਆ, ਡਾਕਟਰ ਅਮਰ ਸਿੰਘ ਜੀ ਦੇਣਾ। ਡਾਕਟਰ ਅਮਰ ਸਿੰਘ ਨੇ ਹਜੇ ਵੀ ਹੋਰ ਸੁਣਾਇਆ ਜਾ ਸਕਦਾ,
ਰਿਪੋਰਟ ਕਾਰਡ ਤਾਂ ਲੰਬਾ ਚੌੜਾ ਕਾਂਗਰਸ ਨੇ ਦੇ ਦਿੱਤਾ ਹੈ, ਹੁਣ ਥੋੜਾ ਜਿਹਾ ਬਚਾ ਕੇ ਰੱਖ ਲਓ, ਡਿਬੇਟ ਦੇ ਅੱਗੇ ਵੀ ਕੰਮ ਆਊਗਾ ਇਹ।
ਇਹ ਦੋ ਘੰਟੇ ਦਾ।
ਤਾਂ ਰਿਪੋਰਟ ਕਾਰਡ
ਅੱਛਾ, ਦੋ ਘੰਟੇ ਦਾ ਰਿਪੋਰਟ ਕਾਰਡ ਹੈ, ਸਾਡੀ ਡਿਸਕਸ਼ਨ ਜੀ ਇੱਕ ਹੀ ਘੰਟੇ ਦੀ ਹੈ, ਪਰ ਚਲੋ ਅਸੀਂ ਤੁਹਾਡੇ ਕੋਲ ਦੁਬਾਰਾ ਤੋਂ ਆਵਾਂਗੇ। ਹਾਂ, ਪਰ ਆਮ ਆਦਮੀ ਪਾਰਟੀ ਤੋਂ ਜ਼ਰੂਰ ਜਾਣ ਲੈਂਦੇ ਹਾਂ।
ਵਿਰੋਧੀ ਕਿਸ ਤਰ੍ਹਾਂ ਨਾਲ ਦੇਖਦੇ ਨੇ?
ਇਸ ਦਾ ਰੀਜ਼ਨ ਇਹ ਹੈ ਕਿ ਪੰਜ ਸਾਲ ਇਹਨਾਂ ਦਾ ਵੀ ਐਮਪੀ ਇੱਥੇ ਰਿਹਾ ਹੈ।
ਹਾਂ, ਆਉਣੇ ਜ਼ਰੂਰ ਆਉਣੇ।
ਇੱਕ ਮੇਰੀ ਬੇਨਤੀ ਹੋਰ, ਮੈਂ ਮੈਮ ਇੱਕ
ਹਾਂ,
ਜੀ।
ਮੇਰੀ ਮੇਰੀ
ਤਾਂ ਇੱਕ ਇੱਕ ਵਾਰੀ ਇੱਕ ਵਾਰੀ ਜ਼ਰੂਰ।
ਇਹ ਵੀ ਪੁੱਛ ਲਾਂਗੇ, ਇਹ ਵੀ ਪੁੱਛ ਲਾਂਗੇ। ਹਾਂਜੀ ਹਾਂਜੀ ਹਾਂਜੀ, ਬੇਨਤੀ ਲੈ ਲਓ।
ਮੇਰੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਹੈ, ਉਹ ਇੱਕ ਵਾਰੀ ਸਾਰਿਆਂ ਨੂੰ ਇਹ ਜ਼ਰੂਰ ਪੁੱਛਿਆ ਜਾਵੇ, ਮੈਂ ਸਵਾਲ ਕਰਦਾ ਕਿ ਮੈਂਬਰ ਪਾਰਲੀਮੈਂਟ ਦੇ ਕੰਮ ਕੀ ਨੇ? ਕੋਈ ਇਨਸਾਨ ਇਹਨਾਂ ਤੋਂ ਦੱਸ ਦੇਵੇ, ਜਿਹੜੇ ਬਾਹਰ ਖੜ ਕੇ ਬੋਲਣ ਵਾਲੇ ਉਹ ਪਹਿਲਾਂ ਮੈਨੂੰ ਇਹੀ ਦੱਸਣ ਕਿ ਅਸਲ।
ਪਰ ਉਹ ਗੱਲ ਸਵਾਲ ਉਹ ਕਰ ਰਹੇ ਨੇ, ਉਹ ਨਾਗਰਾ ਸਾਹਿਬ ਦੇ ਕਰ ਰਹੇ ਨੇ।
ਹਾਂ, ਉਹ ਸੁਣ ਲਓ, ਨਾਲ ਹੀ ਲੈ ਲਓ, ਫਿਰ ਲੈ ਲਓ, ਨਾਲ ਹੀ ਲੈ ਲਓ, ਲੈ ਲਓ ਨਾ, ਹਾਂ ਨਾਲ ਹੀ ਲੈ ਲਓ।
ਕੁਲਜੀਤ ਸਿੰਘ ਨਾਗਰਾ ਵੀ ਕਾਂਗਰਸ ਦੇ ਨੇ, ਡਾਕਟਰ ਅਮਰ ਸਿੰਘ ਵੀ ਕਾਂਗਰਸ ਦੇ।
ਹਾਂ, ਹੁਣ ਕੁਲਜੀਤ ਸਿੰਘ ਨਾਗਰਾ ਦੇ ਲੈ ਲਓ, ਕੁਲਜੀਤ ਸਿੰਘ ਨਾਗਰਾ ਦੇ ਲੈ ਲਓ। ਇਸ ਸ਼ਹਿਰ ਦੇ ਵਿੱਚ ਸੀਵਰੇਜ ਦਾ ਸਾਰਾ ਕੰਮ, ਵਾਟਰ ਸਪਲਾਈ, ਅਸੀਂ ਤਾਂ ਨਹੀਂ ਨਾ ਕਿਹਾ। ਨਹੀਂ ਬੋਲ, ਉਹਨਾਂ ਰੋਕੋ, ਰੋਕੋ ਉਹਨਾਂ ਨੂੰ, ਰੋਕੋ, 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 ਜਵਾਬ ਦੇਣਾ।
ਉਹਨਾਂ ਨੂੰ ਉਹਨਾਂ ਨੂੰ ਰੋਕੋ ਨਾ, ਉਹਨਾਂ ਨੂੰ ਰੋਕੋ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੇ ਜਵਾਬ ਹੈ ਜਿਹੜੇ ਇੱਕ ਵਾਰੀ ਜ਼ਰੂਰ,
ਪਹਿਲਾਂ ਅਸੀਂ, ਅੱਛਾ, ਇਹ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਸੀਗੇ। ਇੱਕ ਬਹੁਤ ਇੰਟਰਸਟਿੰਗ ਇਹਨਾਂ ਨੇ ਇਨਸੀਡੈਂਟ ਦੱਸਿਆ, ਕੀ ਹੋਇਆ ਸੀ?
ਹਾਂਜੀ, ਲਾਅ ਐਂਡ ਆਰਡਰ ਤੇ ਗੱਲ ਹੋ ਰਹੀ ਹੈ ਜੀ। ਲੋਕਲ ਤੋਂ ਸਟਾਰਟ ਕਰ ਲਓ, ਬਿਲਕੁਲ ਭੈਰੋਪੁਰ ਅੱਡੇ ਤੇ ਜ਼ਿਮੀਦਾਰਾ ਖੇਤੀ ਸੈਂਟਰ ਲੁੱਟਿਆ ਗਿਆ, ਸਾਬਤ ਹੋ ਗਿਆ। ਦਵਾਈਆਂ ਚੱਕੀਆਂ ਗਈਆਂ, ਕਿਹਦੇ ਘਰ ਨੇ ਇਹ ਵੀ ਸਾਬਤ ਹੋ ਗਿਆ। ਦੋਨੇ ਬੰਦੇ ਆਮ ਆਦਮੀ ਪਾਰਟੀ ਦੇ ਨੇ, ਹਜੇ ਤੱਕ ਪਰਚਾ ਨਹੀਂ ਹੋਇਆ। ਮੇਰੇ ਪਿੰਡ ਦੀ ਸਕੂਲ ਚੋਂ ਮੇਰੇ ਪਿੰਡ ਦੀ ਸਕੂਲ ਚੋਂ ਚੋਰੀ ਮੇਰੇ ਪਿੰਡ ਦੀ ਸਕੂਲ ਚੋਂ ਚੋਰੀ ਇੱਟਾਂ ਦੀ ਗੱਡੀ ਭਰ ਕੇ ਲਿਆਂਦੀ, ਸਰਕਾਰੀ ਇੱਟਾਂ ਦੀ, ਉਹ ਹਜੇ ਤੱਕ ਕਿਸੇ ਨੇ ਪਰਚਾ ਨਹੀਂ ਕਰਿਆ। ਆ ਖੜਿਆ ਉਹਨਾਂ ਦੋਨਾਂ ਬੰਦੇ ਨੇ, ਆਮ ਆਦਮੀ ਪਾਰਟੀ ਦੇ ਨੇ।
ਇੱਕ ਵਾਰੀ ਜਵਾਬ ਦੇ ਦਿਓ, ਤੁਹਾਡੇ ਤੇ ਇਲਜ਼ਾਮ ਲੱਗਦੇ ਨੇ।
ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਦੀ ਵਾਪਰੀ, ਉਹ ਸਾਰੇ ਮਤਲਬ ਕਿ ਲੋਕਾਂ ਦੇ ਹਿਰਦੇ ਨੂੰ ਬਲੂੰਦਰ ਕੇ ਰੱਖ ਦਿੱਤਾ। ਪਰ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਉਸ ਟਾਈਮ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਪਰ ਯੂਏਪੀਏ ਲੱਗੀ ਆ। ਜਿਹੜਾ ਜਿਹੜੀ ਜਿਹੜੀ ਬੇਲ ਦੀ ਗੱਲ ਕਰਦੇ ਨੇ, ਉਹ ਕੋਰਟ ਨੇ ਦੇਖਣਾ, ਇਹ ਖੁਦ ਵਕੀਲ ਸਾਹਿਬ ਨੇ, ਉਹ ਕੋਰਟ ਨੇ ਦੇਖਣਾ ਵੀ ਬੇਲ ਦੇਣੀ ਆ ਜਾਂ ਨਹੀਂ ਦੇਣੀ। ਜਿਹੜੀ ਕਾਰਵਾਈ ਆ ਯੂਏਪੀਏ ਲਾ ਕੇ ਉਹਦੇ ਤੇ ਜਿਹੜੀ ਧਾਰਾ ਬਣਦੀ ਸੀ ਉਹ ਪੂਰਾ ਉਹਨੂੰ ਉਹ ਕਰਕੇ ਕਰਿਆ। ਜਿਹੜੀ ਬੇਅਦਬੀ ਦੀ ਇਹ ਗੱਲ ਕਰਦੇ ਨੇ, ਇਹਨਾਂ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹ ਯਾਰ ਦੋਏ ਹੱਥੀ ਰੌਲਾ ਪਾ ਰਿਹਾ ਉਹ ਇਹਨਾਂ ਦੀ ਸਰਕਾਰ ਨੂੰ ਧੋਖਾ ਹੋ ਗਿਆ, ਤੁਸੀਂ ਲੁੱਟੇ ਗਏ।
ਵੀ ਪੰਜਾਬੀਓ ਤੁਹਾਡੇ ਨਾਲ ਧੋਖਾ ਹੋ ਗਿਆ।
ਕਾਂਗਰਸ
ਹਾਂਜੀ, ਮੈਂ ਇੰਡਸਟਰੀ ਤੇ ਦੱਸਣਾ ਚਾਹੁੰਦਾ, ਡਾਕਟਰ ਅਮਰ ਸਿੰਘ ਸਾਡੇ ਐਮਪੀ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ ਤਾ ਕਿ ਇੱਥੇ ਟੂਰਿਜ਼ਮ ਇੰਟਰਨੈਸ਼ਨਲ ਬੇਸ ਦਾ ਚਾਹੀਦਾ। ਇਸ ਕਰਕੇ ਉਹਨਾਂ ਨੇ ਇੱਥੇ ਹਲਕੇ ਦੇ ਵਿੱਚ ਕਾਫੀ ਟੂਰਿਜ਼ਮ ਲਈ ਪੈਸਾ ਲੈ ਕੇ ਆਂਦਾ। ਗੱਲ ਕਰਦੇ ਹਾਂ ਇੰਡਸਟਰੀ ਦੀ, ਗੱਲ ਕਰਦੇ ਹਾਂ ਜੌਬ ਦੀ ਤੇ ਗੱਲ ਕਰਦੇ ਹਾਂ ਇਨਕਮ ਦੀ, ਤਾਂ ਉਹਨਾਂ ਨੇ ਇੱਥੇ ਫਾਰਮਾਸਿਊਟੀਕਲ ਇੱਕ ਫੋਕਲ ਪੁਆਇੰਟ ਬਣਾਇਆ ਵਜ਼ੀਰਾਬਾਦ ਦੇ ਵਿੱਚ, ਉਰੇ ਤੋਂ ਕਰੀਬ ਪੰਜ ਛੇ ਕਿਲੋਮੀਟਰ ਦੂਰ ਹੈ, ਤੇ ਉਹ ਇੱਥੇ ਬੜੀ ਇੱਕ ਇੰਡਸਟਰੀ ਲਿਆਉਣਾ ਚਾਹੁੰਦੇ ਜਿੱਥੇ ਆਲ ਇੰਡੀਆ ਦੀਆਂ ਬੜੀਆਂ ਬੜੀਆਂ ਕੰਪਨੀਆਂ ਫਾਰਮਾਸਿਊਟੀਕਲ ਇੱਥੇ ਆਉਣ ਲੱਗ ਰਹੀਆਂ।
ਲੱਗ ਰਹੀਆਂ ਨੇ ਹੁਣ।
ਤੇ ਉਹ ਤੋਂ ਬਾਅਦ ਵੇਰਕਾ ਪਲਾਂਟ ਹੈ, ਸਾਡੇ ਐਮਐਲਏ ਸਾਹਿਬ ਲੈ ਕੇ ਆਏ ਤੇ ਨਾਗਰਾ ਸਾਹਿਬ। ਉਹ ਤੋਂ ਇਲਾਵਾ ਐਮਐਸਐਮਈ ਛੋਟੀ ਸਮਾਲ ਸਕੇਲ ਇੰਡਸਟਰੀ ਹੈ ਜਿਹੜੀ, ਉਹ ਗ੍ਰੀਨ ਜ਼ੋਨ ਇੱਥੇ ਹੋ ਗਿਆ ਤਾਂ ਉਹ ਉਹ ਖਤਮ ਹੋਣ ਲੱਗੀ ਸੀ, ਤਾਂ ਉਹਨੂੰ ਗ੍ਰੀਨ ਜ਼ੋਨ ਚੋਂ ਕੱਢਿਆ ਗਿਆ।
ਉਹ ਜਵਾਬ
ਵੇਰਕਾ ਦੇ ਵਿੱਚ ਦਸ ਬੰਦੇ ਨਹੀਂ ਹੈ ਬੱਸੀ ਪਠਾਣਾ, ਜਿਹੜੇ ਦਸ ਬੰਦੇ ਸਭ ਬਾਹਰਲੇ
ਇਹ ਤੋਂ ਇਲਾਵਾ ਇਹ ਤੋਂ ਇਲਾਵਾ ਕਾਂਗਰਸ ਦੀ ਸਰਕਾਰ ਦੀ, ਇਹ ਇਹ ਤੋਂ ਇਲਾਵਾ ਇੱਕ ਮਿੰਟ, ਇਹ ਤੋਂ ਇਲਾਵਾ ਜਦੋਂ ਆਪਾਂ ਨੇ ਜਦੋਂ ਆਪਾਂ ਨੇ ਕਿਸੇ ਏਰੀਆ ਨੂੰ ਡਿਵੈਲਪ ਕਰਨਾ ਹੈ ਤਾਂ ਉੱਥੇ ਡਿਵੈਲਪ ਕਰਨ ਦੀ ਜਗ੍ਹਾ ਮੋਦੀ ਸਰਕਾਰ ਨੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਮੇਨ ਰੇਲਵੇ ਸਟੇਸ਼ਨ ਹੈ ਲੌਕ ਕਰਾਤਾ।
ਸਾਹਿਬ ਡਾਕਟਰ ਅਮਰ ਸਿੰਘ ਦਾ ਐਮਪੀ ਸਾਹਿਬ ਡਾਕਟਰ ਅਮਰ
ਸਰਹੰਦ ਜਿਹੜਾ ਹੈਗਾ, ਸਰਹੰਦ, ਖੰਨਾ, ਗੋਬਿੰਦਗੜ੍ਹ, ਦੋਰਾਹਾ, ਸਾਹਨੇਵਾਲ ਤੱਕ ਸਾਰੀ ਰੇਲਵੇ ਬੰਦ ਕਰਤੀ। ਸਾਨੂੰ ਇੱਥੇ ਚੱਪਲਾਂ ਘਸਾਣੀਆਂ ਪਈਆਂ, ਸਾਡੇ ਐਮਪੀ ਸਾਹਿਬ ਨੂੰ ਡਿਮਾਂਡ ਕਰਨੀ ਪਈ ਹੈ ਕਿ ਸਾਨੂੰ ਕਨੈਕਟੀਵਿਟੀ ਚਾਹੀਦੀ ਹੈ, ਸਾਡੀ ਕਨੈਕਟੀਵਿਟੀ
ਐਕਟੀਵਿਟੀ ਦੀ ਗੱਲ ਕਰ ਰਹੇ ਨੇ, ਬੀਜੇਪੀ ਤੇ ਸਵਾਲ ਕਰ ਰਹੇ ਨੇ।
ਅੰਮ੍ਰਿਤਪਾਲ ਅੰਮ੍ਰਿਤਪਾਲ ਜਿਹੜਾ ਹੈ ਉਹ ਵੀ ਇੱਕ ਮੁੱਦਾ ਜਿਹੜਾ ਉਹ ਇੱਥੇ ਹੈ। ਜ਼ਰੂਰ ਇੱਕ ਵਾਰ ਕਾਂਗਰਸ ਦਾ ਰਿਐਕਸ਼ਨ ਜਿਹੜਾ ਉਹ ਜ਼ਰੂਰ ਲੈ ਲਈਏ।
ਜੀ।
ਐਨਐਸਏ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਕੌਣ ਕਸੂਰਵਾਰ ਹੈ, ਬੀਜੇਪੀ ਆਮ ਆਦਮੀ?
ਭਗਵੰਤ ਮਾਨ ਦੀ ਜਿਹੜੀ ਰਲੀ ਹੋਈ ਸਰਕਾਰ ਆ, ਉਹ ਜਵਾਬ ਦਊਗੀ। ਅਸੀਂ ਤਾਂ ਜਵਾਬ ਇਹਨਾਂ ਦੀ ਗੱਲ ਦਾ ਇਹ ਦਿੰਨੇ ਆ, ਇਹ ਕਹਿੰਦੇ ਤੇ ਵੀ ਸਾਨੂੰ ਤਾਂ ਦੋ ਸਾਲ ਹੋਏ ਨੇ। ਇਹ ਬਦਲਾਅ ਦੇ ਰੂਪ ਦੇ ਵਿੱਚ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ, ਝੂਠੀਆਂ ਗਰੰਟੀਆਂ ਦੇ ਕੇ ਸਰਕਾਰ ਸੱਤਾ 'ਚ ਆ ਗਈ। ਆਉਣ ਤੋਂ ਬਾਅਦ ਹੁਣ ਪੰਜ ਸਾਲ ਬਾਅਦ ਇਹਨਾਂ ਨੇ ਕਹਿਣਾ ਵੀ ਸਾਨੂੰ ਤਾਂ ਹੋਰ ਸਮਾਂ ਚਾਹੀਦਾ, ਜਿਵੇਂ ਹੁਣ ਕਹੀ ਜਾਂਦੇ ਨੇ। ਪੰਜ ਸਾਲ ਤੋਂ ਬਾਅਦ ਕਹਿੰਦੇ ਪੰਜ ਸਾਲ ਵਾਲਿਆਂ ਤੋਂ ਹਿਸਾਬ ਮੰਗੀ।
ਇਹ ਹਾਂ ਗੋਲੂ, ਇੱਕ ਮਿੰਟ, ਮੈਂ ਤਾਂ ਨਹੀਂ, ਇੱਕ ਮਿੰਟ ਬਾਈ, ਮੈਂ ਦੱਸਦਾ ਮੈਂ ਦੱਸਦਾ ਨਾ, ਸੈਂਟਰ ਨਹੀਂ ਲਾ ਸਕਦੀ ਕੱਲੀ। ਭਗਵੰਤ ਮਾਨ ਜੀ ਨੇ ਭਗਵੰਤ ਮਾਨ ਜੀ ਨੇ ਗੋਲੂ
ਉਹ ਕੇਸ ਸਬ ਜੁਡਾਈਸ ਹੈ, ਤੁਸੀਂ ਨਹੀਂ ਉਸ ਤੇ ਕੁਝ ਕਹਿ ਸਕਦੇ।
ਮਾਨ ਜੀ ਨੇ ਭਗਵੰਤ ਮਾਨ ਜੀ ਦੀ ਤੇ ਕੇਜਰੀਵਾਲ ਦੀ ਇੰਟਰਵਿਊ ਸੀ ਸੇਮ ਡੇ ਕਿ ਜਿਹੜਾ ਐਨਐਸਏ ਹੈ ਤੇ ਬੀਜੇਪੀ ਨੇ ਰਲ ਕੇ ਕੰਮ ਕੀਤਾ ਤੇ ਰਲ ਕੇ ਅੰਮ੍ਰਿਤਪਾਲ ਡਿਬਰੂਗੜ੍ਹ। ਮੈਮ ਇੱਕ ਨਾਲ ਹੀ
ਥੋੜਾ ਸਮ ਅਪ ਕਰ ਦਵੋ ਕਿ ਕੀ ਕੀ ਟੀਚਾ ਰੋਜ਼ਗਾਰ ਨੂੰ ਲੈ ਕੇ, ਕਿਉਂਕਿ ਬਹੁਤ ਸਾਰਾ ਨੌਜਵਾਨ ਇਸ ਵਕਤ ਬਾਹਰ ਨੂੰ ਚੱਲ ਰਿਹਾ ਹੈ।
ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਨੇ ਇਸ ਵਾਰ ਨਿਆਂ ਜਿਹੜਾ ਇੱਕ ਦਿੱਤਾ ਕਿ ਨਿਆਂ ਦੀਆਂ ਗਰੰਟੀਆਂ ਦਿੱਤੀਆਂ, ਜਿਹਦੇ 'ਚ ਪਹਿਲੇ ਦਿਨ ਸਰਕਾਰ ਬਣਦੀ ਨੂੰ ਇੱਕ ਚਾਰ ਜੂਨ ਨੂੰ ਤੀਹ ਲੱਖ ਜਿਹੜੀਆਂ ਨੌਕਰੀਆਂ ਪੈਂਡਿੰਗ ਪਈਆਂ ਉਹ ਦਿੱਤੀਆਂ ਜਾਣਗੀਆਂ ਔਰ ਉਹਦੇ ਉੱਤੇ ਐਮ ਕਿਸਾਨਾਂ ਨੂੰ ਗਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਊਗਾ। ਐਮਐਸਪੀ ਦਾ ਜਿਹੜੀ ਕਿਸਾਨਾਂ ਦੀ ਬੜੇ ਲੰਬੇ ਸਮੇਂ ਤੋਂ ਗੱਲ ਹੈ, ਉਹਦੀ ਗੱਲ ਕੀਤੀ ਗਈ ਹੈ। ਲੇਡੀਜ਼ ਨੂੰ ਇੱਕ ਲੱਖ ਰੁਪਈਆ ਸਾਲ ਦਾ ਜਿਹੜਾ ਸਾਢੇ ਅੱਠ ਹਜ਼ਾਰ ਰੁਪਈਆ ਲక్ష్ਮੀ ਯੋਜਨਾ ਦੇ ਵਿੱਚ, ਜਿਹੜਾ ਅਡਾਨੀਆਂ ਅੰਬਾਨੀਆਂ ਨੂੰ ਸੋਲਾਂ ਹਜ਼ਾਰ ਕਰੋੜ ਰੁਪਈਆ ਮੋਦੀ ਨੇ ਦਿੱਤਾ, ਉਹ ਲਿਆ ਕੇ ਵਾਪਸ ਲక్ష్ਮੀ ਯੋਜਨਾ ਦੇ ਵਿੱਚ ਦਿੱਤਾ ਜਾਊਗਾ। ਔਰ
ਸਭ ਤੋਂ ਪਹਿਲਾਂ ਅਸੀਂ ਕਾਂਗਰਸ ਦੇ ਨੁਮਾਇੰਦੇ ਕੋਲ ਜਾਵਾਂਗੇ। ਇਸ ਦਾ ਕਾਰਨ ਇਹ ਹੈ ਕਿਉਂਕਿ ਦੋ ਵਾਰ ਇੱਥੇ ਕਾਂਗਰਸ ਦੇ ਕੈਂਡੀਡੇਟਸ ਨੇ ਜਿੱਤ ਹਾਸਲ ਕੀਤੀ। ਇਸ ਦੇ ਨਾਲ ਹੀ ਆਮ ਜਨਤਾ ਵੀ ਸਾਡੇ ਨਾਲ ਹੈ, ਕਿਉਂਕਿ ਜਨਤਾ ਸਭ ਕੁਝ ਜਾਣਦੀ ਹੈ। ਤਾਂ ਸੰਮਤ ਸਭ ਤੋਂ ਪਹਿਲਾਂ ਡਿਸਕਸ਼ਨ ਦੀ ਸ਼ੁਰੂਆਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਨੁਮਾਇੰਦੇ ਵੀ ਨੇ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਨੇ, ਇਸ ਦੇ ਨਾਲ ਹੀ ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਨੁਮਾਇੰਦੇ ਨੇ। ਪਹਿਲਾਂ ਤਾਂ ਰਿਪੋਰਟ ਕਾਰਡ ਲੈ ਲਓ ਕਿ ਕਾਂਗਰਸ ਨੇ ਦਸ ਸਾਲਾਂ ਦੇ ਵਿੱਚ, ਕਿਉਂਕਿ ਪੰਦਰਾਂ ਸਾਲ ਦੀ ਗੱਲ ਕੀਤੀ ਜਾਵੇ ਤਾਂ ਦਸ ਸਾਲ ਇੱਥੇ ਕਾਂਗਰਸ ਦੇ ਐਮਪੀ ਰਹੇ, ਰਿਪੋਰਟ ਕਾਰਡ ਜ਼ਰੂਰ ਲੈ ਲਓ।
ਬਿਲਕੁਲ।
ਪੰਜ ਸਾਲ ਇਹ ਤੋਂ ਪਹਿਲਾਂ ਆਮ ਪਾਰਟੀ ਦੇ।
ਦੇਖੋ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਹਰਿੰਦਰ ਸਿੰਘ ਖਾਲਸਾ ਜ਼ਰੂਰ ਜਿੱਤੇ ਸੀ, ਲੇਕਿਨ ਉਹ ਸਰਕਾਰ ਜਿਹੜੀ ਨਾ ਸਰਕਾਰ ਦੇ ਵਿੱਚ ਕਹਿੰਦੇ ਨੇ ਨਾ ਕਿ ਐਮਪੀ ਉਧਰੋਂ ਹੋਵੇ ਕਾਂਗਰਸ ਦਾ ਤੇ ਉਧਰੋਂ ਹੋਵੇ ਸਰਕਾਰ ਕਾਂਗਰਸ ਦੀ, ਤਾਂ ਵਿਕਾਸ ਕਹਿੰਦੇ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਕਿੰਨਾ ਕੁ ਵਿਕਾਸ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਨੇ ਕਰਾ ਦਿੱਤਾ ਹੈ?
ਡਾਕਟਰ ਅਮਰ ਸਿੰਘ ਐਮਪੀ ਇਸ ਹਲਕੇ ਦੇ ਰਹੇ ਨੇ ਔਰ ਉਸ ਤੋਂ ਪਹਿਲਾਂ ਪੰਜ ਸਾਲ ਦੀ ਸਰਕਾਰ ਰਹੀ, ਲੇਕਿਨ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਸੀ। ਆਪੋਜੀਸ਼ਨ 'ਚ ਹੁੰਦੇ ਹੋਏ ਡਾਕਟਰ ਅਮਰ ਸਿੰਘ ਜੀ ਨੇ ਜੋ ਕਾਇਆਕਲਪ ਇਸ ਹਲਕੇ ਦੀ ਕੀਤੀ ਹੈ, ਉਹ ਸ਼ਾਇਦ ਪਿੱਛੇ ਕਦੇ ਵੀ ਨਹੀਂ ਸੀ ਹੋਈ ਤੇ ਇਹ ਵੀ ਦਾਅਵਾ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਡਾਕਟਰ ਅਮਰ ਸਿੰਘ ਹੀ ਕਰਵਾਉਣਗੇ, ਹੋਰ ਕੋਈ ਨਹੀਂ ਕਰਾਉਂਦਾ। ਡਾਕਟਰ ਅਮਰ ਸਿੰਘ ਜੀ ਵੱਲੋਂ ਇੱਥੇ ਜੱਚਾ ਬੱਚਾ ਹਸਪੀਟਲ ਹੈ ਸੌ ਬੈੱਡ ਦਾ, ਜਿਹੜਾ ਕਿ ਉਹਨਾਂ ਵੱਲੋਂ ਲਿਆ। ਅੱਜ ਇਸ ਫਤਿਹਗੜ੍ਹ ਸਾਹਿਬ ਦੇ ਵਿੱਚ ਬਿਆਲੀ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਅਪਗ੍ਰੇਡ ਹੋ ਰਿਹਾ, ਜਿਹੜਾ ਕਿ ਡਾਕਟਰ ਅਮਰ ਸਿੰਘ ਜੀ ਦੀ ਦੇਣ ਹੈ। ਤੁਸੀਂ ਦੇਖ ਰਹੇ ਹੋ ਆ ਜਿਹੜੀ ਸਟਰੀਟ ਸਾਰੀ ਬਣੀ ਹੋਈ ਹੈ, ਬਾਬਾ ਬੰਦਾ ਸਿੰਘ ਬਹਾਦਰ ਦੇ ਬੁੱਤ ਤੋਂ ਇੱਧਰ ਤੇ ਚਾਰ ਨੰਬਰ ਚੁੰਗੀ ਤੱਕ ਵਿਦੇ ਆਮ ਖਾਸ ਬਾਗ, ਇਕਤਾਲੀ ਕਰੋੜ ਰੁਪਈਆ ਅਮਰ ਸਿੰਘ ਜੀ ਵੱਲੋਂ ਟੂਰਿਸਟ ਦੇ ਲਈ ਸਪੈਸ਼ਲ ਇਸ ਨੂੰ ਹੱਬ ਬਣਾਉਣ ਦੇ ਲਈ ਜਿਹੜਾ ਉਹ ਰਿਲੀਜ਼ ਕਰਾਇਆ ਗਿਆ ਤੇ ਇਸ ਹੱਬ ਦੇ ਉੱਤੇ ਲਾਇਆ ਗਿਆ। ਅੱਜ ਰੇਲਵੇ ਅੱਜ ਰੇਲਵੇ ਦੇ ਥੱਲੇ ਇੱਕ ਵੀ ਜਿਹੜਾ ਉਹ ਫਾਟਕ ਤੋਂ ਤੁਹਾਨੂੰ ਇਸ ਹਲਕੇ ਦੇ ਵਿੱਚ ਨਜ਼ਰ ਨਹੀਂ ਆਊਗਾ। ਸਾਰੇ ਅੰਡਰਬ੍ਰਿਜ ਜਿਹੜੇ ਨੇ ਉਹ ਬਣ ਚੁੱਕੇ ਨੇ ਤੇ ਜਿਹੜੇ ਕੁਝ ਚੱਲ ਰਹੇ ਨੇ ਕੰਮ ਹਜੇ, ਉਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੋਇਆ। ਇਸ ਤੋਂ ਬਾਅਦ ਕਿਸਾਨਾਂ ਨੂੰ ਬਹੁਤ ਵੱਡੀ ਇੱਕ ਪ੍ਰੋਬਲਮ ਆਉਂਦੀ ਸੀਗੀ, ਜਿਹੜਾ ਸਾਡਾ ਡੀਏਪੀ ਖਾਦ ਹੈ ਉਹ ਸਾਰਾ ਨਾਭਾ ਤੋਂ ਜਾਂ ਖੰਨਾ ਤੋਂ ਸਾਡੀ ਇਸ ਹਲਕੇ ਨੂੰ ਲਿਆਉਣਾ ਪੈਂਦਾ ਸੀ ਸਾਰੇ ਨੂੰ, ਔਰ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਡੀਏਪੀ ਦਾ ਜਿਹੜਾ ਖਾਦ ਦਾ ਇੱਕ ਡੰਪ ਹੈ ਵੱਡਾ ਹੈੱਡ, ਉਹ ਵੀ ਸਰਹੰਦ ਵਿਖੇ ਬਣਿਆ। ਅੱਜ ਜਿਹੜਾ ਰੈਂਕ ਪੁਆਇੰਟ ਬਣਿਆ, ਜਿੱਥੋਂ ਕਿ ਸਾਰੀਆਂ ਸੁਸਾਇਟੀਆਂ ਨੂੰ ਅੱਜ ਜਿਹੜੀ ਹੈ ਖਾਦ ਬੜੇ ਆਰਾਮ ਦੇ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਸੀ ਲੇਕਿਨ ਖਾਦ ਹਜੇ ਵੀ ਸੁਸਾਇਟੀਆਂ ਨੂੰ ਅਸੀਂ ਫੋਨ ਕਰ ਕਰਕੇ ਭੇਜਦੇ ਰਹੇ। ਉਸ ਤੋਂ ਬਾਅਦ ਹਲਵਾਰਾ ਏਅਰਪੋਰਟ ਜਿਹੜਾ, ਅਗਰ ਤੁਸੀਂ ਪੂਰੇ ਹਲਕੇ ਦੀ ਗੱਲ ਕਰੋ ਤਾਂ ਹਲਵਾਰਾ ਏਅਰਪੋਰਟ ਅੰਬੇ ਮਾਜਰਾ ਗੋਬਿੰਦਗੜ੍ਹ ਦੇ ਰਸਤੇ ਦੇ ਵਿੱਚ ਫਲਾਈਓਵਰ ਜਿਹੜਾ ਕਿ ਨਹੀਂ ਬਣਿਆ ਸੀਗਾ, ਡਾਕਟਰ ਅਮਰ ਸਿੰਘ ਦੀ ਬਦੌਲਤ ਉਹ ਬਣਿਆ। ਸਾਹਨੇਵਾਲ ਜਾ ਕੇ ਦੇਖ ਲਓ, ਜਿਹੜਾ ਉਹ ਫਲਾਈਓਵਰ ਬਣਿਆ। ਡਾਕਟਰ ਅਮਰਗੜ੍ਹ ਚਲੇ ਜਾਓ, ਫਲਾਈਓਵਰ ਬਣਿਆ, ਡਾਕਟਰ ਅਮਰ ਸਿੰਘ ਜੀ ਦੇਣਾ। ਡਾਕਟਰ ਅਮਰ ਸਿੰਘ ਨੇ ਹਜੇ ਵੀ ਹੋਰ ਸੁਣਾਇਆ ਜਾ ਸਕਦਾ,
ਰਿਪੋਰਟ ਕਾਰਡ ਤਾਂ ਲੰਬਾ ਚੌੜਾ ਕਾਂਗਰਸ ਨੇ ਦੇ ਦਿੱਤਾ ਹੈ, ਹੁਣ ਥੋੜਾ ਜਿਹਾ ਬਚਾ ਕੇ ਰੱਖ ਲਓ, ਡਿਬੇਟ ਦੇ ਅੱਗੇ ਵੀ ਕੰਮ ਆਊਗਾ ਇਹ।
ਇਹ ਦੋ ਘੰਟੇ ਦਾ।
ਤਾਂ ਰਿਪੋਰਟ ਕਾਰਡ
ਅੱਛਾ, ਦੋ ਘੰਟੇ ਦਾ ਰਿਪੋਰਟ ਕਾਰਡ ਹੈ, ਸਾਡੀ ਡਿਸਕਸ਼ਨ ਜੀ ਇੱਕ ਹੀ ਘੰਟੇ ਦੀ ਹੈ, ਪਰ ਚਲੋ ਅਸੀਂ ਤੁਹਾਡੇ ਕੋਲ ਦੁਬਾਰਾ ਤੋਂ ਆਵਾਂਗੇ। ਹਾਂ, ਪਰ ਆਮ ਆਦਮੀ ਪਾਰਟੀ ਤੋਂ ਜ਼ਰੂਰ ਜਾਣ ਲੈਂਦੇ ਹਾਂ।
ਵਿਰੋਧੀ ਕਿਸ ਤਰ੍ਹਾਂ ਨਾਲ ਦੇਖਦੇ ਨੇ?
ਇਸ ਦਾ ਰੀਜ਼ਨ ਇਹ ਹੈ ਕਿ ਪੰਜ ਸਾਲ ਇਹਨਾਂ ਦਾ ਵੀ ਐਮਪੀ ਇੱਥੇ ਰਿਹਾ ਹੈ।
ਹਾਂ, ਆਉਣੇ ਜ਼ਰੂਰ ਆਉਣੇ।
ਇਹ ਸਾਰਾ ਕੰਮ ਅਮਰ ਸਿੰਘ ਨੇ ਕੀਤਾ।
ਇੱਕ ਮੇਰੀ ਬੇਨਤੀ ਹੋਰ, ਮੈਂ ਮੈਮ ਇੱਕ
ਹਾਂ,
ਜੀ,
ਮੇਰੀ ਮੇਰੀ ਬੇਨਤੀ ਹੈ ਜੀ,
ਤਾਂ ਇੱਕ ਇੱਕ ਵਾਰੀ ਇੱਕ ਵਾਰੀ ਜ਼ਰੂਰ।
ਇਹ ਵੀ ਪੁੱਛ ਲਾਂਗੇ, ਇਹ ਵੀ ਪੁੱਛ ਲਾਂਗੇ। ਹਾਂਜੀ ਹਾਂਜੀ ਹਾਂਜੀ, ਬੇਨਤੀ ਲੈ ਲਓ।
ਮੇਰੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਹੈ, ਉਹ ਇੱਕ ਵਾਰੀ ਸਾਰਿਆਂ ਨੂੰ ਇਹ ਜ਼ਰੂਰ ਪੁੱਛਿਆ ਜਾਵੇ, ਮੈਂ ਸਵਾਲ ਕਰਦਾ ਕਿ ਮੈਂਬਰ ਪਾਰਲੀਮੈਂਟ ਦੇ ਕੰਮ ਕੀ ਨੇ, ਕੋਈ ਇਨਸਾਨ ਇਹਨਾਂ ਤੋਂ ਦੱਸ ਦੇਵੇ। ਜਿਹੜੇ ਬਾਹਰ ਖੜ ਕੇ ਬੋਲਣ ਵਾਲੇ ਉਹ ਪਹਿਲਾਂ ਮੈਨੂੰ ਇਹੀ ਦੱਸਣ ਕਿ ਅਸਲ 'ਚ।
ਪਰ ਉਹ ਗੱਲ ਸਵਾਲ ਉਹ ਕਰ ਰਹੇ ਨੇ, ਉਹ ਨਾਗਰਾ ਸਾਹਿਬ ਦੇ ਕਰ ਰਹੇ ਨੇ।
ਹਾਂ, ਉਹ ਸੁਣ ਲਓ, ਨਾਲ ਹੀ ਲੈ ਲਓ, ਫਿਰ ਲੈ ਲਓ, ਨਾਲ ਹੀ ਲੈ ਲਓ, ਲੈ ਲਓ ਨਾ, ਹਾਂ ਨਾਲ ਹੀ ਲੈ ਲਓ।
ਕੁਲਜੀਤ ਸਿੰਘ ਨਾਗਰਾ ਵੀ ਕਾਂਗਰਸ ਦੇ ਨੇ, ਡਾਕਟਰ ਅਮਰ ਸਿੰਘ ਵੀ ਕਾਂਗਰਸ ਦੇ।
ਹਾਂ, ਹੁਣ ਕੁਲਜੀਤ ਸਿੰਘ ਨਾਗਰਾ ਦੇ ਲੈ ਲਓ, ਕੁਲਜੀਤ ਸਿੰਘ ਨਾਗਰਾ ਦੇ ਲੈ ਲਓ। ਇਸ ਸ਼ਹਿਰ ਦੇ ਵਿੱਚ ਸੀਵਰੇਜ ਦਾ ਸਾਰਾ ਕੰਮ, ਵਾਟਰ ਸਪਲਾਈ, ਅਸੀਂ ਤਾਂ ਨਹੀਂ ਨਾ ਕਿਹਾ। ਨਹੀਂ ਬੋਲ, ਉਹਨਾਂ ਰੋਕੋ, ਰੋਕੋ ਉਹਨਾਂ ਨੂੰ, ਰੋਕੋ, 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 ਜਵਾਬ ਦੇਣਾ।
ਉਹਨਾਂ ਨੂੰ ਉਹਨਾਂ ਨੂੰ ਰੋਕੋ ਨਾ, ਉਹਨਾਂ ਨੂੰ ਰੋਕੋ।
ਠੀਕ ਹੈ, ਠੀਕ ਹੈ, ਠੀਕ ਹੈ, ਪਹਿਲਾਂ ਅਸੀਂ
ਜਿਹੜੇ ਜਵਾਬ ਹੈ ਜਿਹੜੇ ਇੱਕ ਵਾਰੀ ਜ਼ਰੂਰ।
ਅੱਛਾ, ਇਹ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਸੀਗੇ, ਇੱਕ ਬਹੁਤ ਇੰਟਰਸਟਿੰਗ ਇਹਨਾਂ ਨੇ ਇਨਸੀਡੈਂਟ ਦੱਸਿਆ, ਕੀ ਹੋਇਆ ਸੀ?
ਹਾਂਜੀ, ਲਾਅ ਐਂਡ ਆਰਡਰ ਤੇ ਗੱਲ ਹੋ ਰਹੀ ਹੈ ਜੀ। ਲੋਕਲ ਤੋਂ ਸਟਾਰਟ ਕਰ ਲਓ, ਬਿਲਕੁਲ ਭੈਰੋਪੁਰ ਅੱਡੇ ਤੇ ਜ਼ਿਮੀਦਾਰਾ ਖੇਤੀ ਸੈਂਟਰ ਲੁੱਟਿਆ ਗਿਆ, ਸਾਬਤ ਹੋ ਗਿਆ। ਦਵਾਈਆਂ ਚੱਕੀਆਂ ਗਈਆਂ, ਕਿਹਦੇ ਘਰ ਨੇ ਇਹ ਵੀ ਸਾਬਤ ਹੋ ਗਿਆ। ਦੋਨੇ ਬੰਦੇ ਆਮ ਆਦਮੀ ਪਾਰਟੀ ਦੇ ਨੇ, ਹਜੇ ਤੱਕ ਪਰਚਾ ਨਹੀਂ ਹੋਇਆ। ਮੇਰੇ ਪਿੰਡ ਦੀ ਸਕੂਲ ਚੋਂ ਮੇਰੇ ਪਿੰਡ ਦੀ ਸਕੂਲ ਚੋਂ ਚੋਰੀ ਮੇਰੇ ਪਿੰਡ ਦੀ ਸਕੂਲ ਚੋਂ ਚੋਰੀ ਇੱਟਾਂ ਦੀ ਗੱਡੀ ਭਰ ਕੇ ਲਿਆਂਦੀ, ਸਰਕਾਰੀ ਇੱਟਾਂ ਦੀ, ਉਹ ਹਜੇ ਤੱਕ ਕਿਸੇ ਨੇ ਪਰਚਾ ਨਹੀਂ ਕਰਿਆ। ਆ ਖੜਿਆ ਉਹਨਾਂ ਦੋਨਾਂ ਬੰਦੇ ਨੇ ਆਮ ਆਦਮੀ ਪਾਰਟੀ ਦੇ ਨੇ।
ਇੱਕ ਵਾਰੀ ਜਵਾਬ ਦੇ ਦਿਓ, ਤੁਹਾਡੇ ਤੇ ਇਲਜ਼ਾਮ ਲੱਗਦੇ ਨੇ।
ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਦੀ ਵਾਪਰੀ, ਉਹ ਸਾਰੇ ਮਤਲਬ ਕਿ ਲੋਕਾਂ ਦੇ ਹਿਰਦੇ ਨੂੰ ਬਲੂੰਦਰ ਕੇ ਰੱਖ ਦਿੱਤਾ। ਪਰ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਉਸ ਟਾਈਮ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਪਰ ਯੂਏਪੀਏ ਲੱਗੀ ਆ। ਜਿਹੜਾ ਜਿਹੜੀ ਜਿਹੜੀ ਬੇਲ ਦੀ ਗੱਲ ਕਰਦੇ ਨੇ, ਉਹ ਕੋਰਟ ਨੇ ਦੇਖਣਾ, ਇਹ ਖੁਦ ਵਕੀਲ ਸਾਹਿਬ ਨੇ, ਉਹ ਕੋਰਟ ਨੇ ਦੇਖਣਾ ਵੀ ਬੇਲ ਦੇਣੀ ਆ ਜਾਂ ਨਹੀਂ ਦੇਣੀ। ਜਿਹੜੀ ਕਾਰਵਾਈ ਆ ਯੂਏਪੀਏ ਲਾ ਕੇ ਉਹਦੇ ਤੇ ਜਿਹੜੀ ਧਾਰਾ ਬਣਦੀ ਸੀ ਉਹ ਪੂਰਾ ਉਹਨੂੰ ਉਹ ਕਰਕੇ ਕਰਿਆ। ਜਿਹੜੀ ਬੇਅਦਬੀ ਦੀ ਇਹ ਗੱਲ ਕਰਦੇ ਨੇ, ਇਹਨਾਂ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹ ਯਾਰ ਦੋਏ ਹੱਥੀ ਰੌਲਾ ਪਾ ਰਿਹਾ ਉਹ ਇਹਨਾਂ ਦੀ ਸਰਕਾਰ ਨੂੰ ਧੋਖਾ ਹੋ ਗਿਆ, ਤੁਸੀਂ ਲੁੱਟੇ ਗਏ।
ਵੀ ਪੰਜਾਬੀਓ ਤੁਹਾਡੇ ਨਾਲ ਧੋਖਾ ਹੋ ਗਿਆ।
ਕਾਂਗਰਸ
ਹਾਂਜੀ, ਮੈਂ ਇੰਡਸਟਰੀ ਤੇ ਦੱਸਣਾ ਚਾਹੁੰਦਾ, ਡਾਕਟਰ ਅਮਰ ਸਿੰਘ ਸਾਡੇ ਐਮਪੀ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ ਤਾਂ ਕਿ ਇੱਥੇ ਟੂਰਿਜ਼ਮ ਇੰਟਰਨੈਸ਼ਨਲ ਬੇਸ ਦਾ ਚਾਹੀਦਾ। ਇਸ ਕਰਕੇ ਉਹਨਾਂ ਨੇ ਇੱਥੇ ਹਲਕੇ ਦੇ ਵਿੱਚ ਕਾਫੀ ਟੂਰਿਜ਼ਮ ਲਈ ਪੈਸਾ ਲੈ ਕੇ ਆਂਦਾ। ਗੱਲ ਕਰਦੇ ਹਾਂ ਇੰਡਸਟਰੀ ਦੀ, ਗੱਲ ਕਰਦੇ ਹਾਂ ਜੌਬ ਦੀ ਤੇ ਗੱਲ ਕਰਦੇ ਹਾਂ ਇਨਕਮ ਦੀ, ਤਾਂ ਉਹਨਾਂ ਨੇ ਇੱਥੇ ਫਾਰਮਾਸਿਊਟੀਕਲ ਇੱਕ ਫੋਕਲ ਪੁਆਇੰਟ ਬਣਾਇਆ ਵਜ਼ੀਰਾਬਾਦ ਦੇ ਵਿੱਚ, ਉਰੇ ਤੋਂ ਕਰੀਬ ਪੰਜ ਛੇ ਕਿਲੋਮੀਟਰ ਦੂਰ ਹੈ, ਤੇ ਉਹ ਇੱਥੇ ਬੜੀ ਇੱਕ ਇੰਡਸਟਰੀ ਲਿਆਉਣਾ ਚਾਹੁੰਦੇ ਜਿੱਥੇ ਆਲ ਇੰਡੀਆ ਦੀਆਂ ਬੜੀਆਂ ਬੜੀਆਂ ਕੰਪਨੀਆਂ ਫਾਰਮਾਸਿਊਟੀਕਲ ਇੱਥੇ ਆਉਣ ਲੱਗ ਰਹੀਆਂ।
ਲੱਗ ਰਹੀਆਂ ਨੇ ਹੁਣ।
ਤੇ ਉਹ ਤੋਂ ਬਾਅਦ ਵੇਰਕਾ ਪਲਾਂਟ ਹੈ, ਸਾਡੇ ਐਮਐਲਏ ਸਾਹਿਬ ਲੈ ਕੇ ਆਏ ਤੇ ਨਾਗਰਾ ਸਾਹਿਬ। ਉਹ ਤੋਂ ਇਲਾਵਾ ਐਮਐਸਐਮਈ ਛੋਟੀ ਸਮਾਲ ਸਕੇਲ ਇੰਡਸਟਰੀ ਹੈ ਜਿਹੜੀ, ਉਹ ਗ੍ਰੀਨ ਜ਼ੋਨ ਇੱਥੇ ਹੋ ਗਿਆ ਤਾਂ ਉਹ ਉਹ ਖਤਮ ਹੋਣ ਲੱਗੀ ਸੀ, ਤਾਂ ਉਹਨੂੰ ਗ੍ਰੀਨ ਜ਼ੋਨ ਚੋਂ ਕੱਢਿਆ ਗਿਆ।
ਉਹ ਜਵਾਬ
ਵੇਰਕਾ ਦੇ ਵਿੱਚ ਦਸ ਬੰਦੇ ਨਹੀਂ ਹੈ ਬੱਸੀ ਪਠਾਣਾ, ਜਿਹੜੇ ਦਸ ਬੰਦੇ ਸਭ ਬਾਹਰਲੇ ਆ, ਸਭ ਬਾਹਰਲੇ।
ਇਹ ਤੋਂ ਇਲਾਵਾ ਇਹ ਤੋਂ ਇਲਾਵਾ ਕਾਂਗਰਸ ਦੀ ਸਰਕਾਰ ਦੀ ਇਹ ਇਹ ਤੋਂ ਇਲਾਵਾ ਇੱਕ ਮਿੰਟ, ਇਹ ਤੋਂ ਇਲਾਵਾ ਜਦੋਂ ਆਪਾਂ ਨੇ ਜਦੋਂ ਆਪਾਂ ਨੇ ਕਿਸੇ ਏਰੀਆ ਨੂੰ ਡਿਵੈਲਪ ਕਰਨਾ ਹੈ ਤਾਂ ਉੱਥੇ ਡਿਵੈਲਪ ਕਰਨ ਦੀ ਜਗ੍ਹਾ ਮੋਦੀ ਸਰਕਾਰ ਨੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਮੇਨ ਰੇਲਵੇ ਸਟੇਸ਼ਨ ਹੈ ਲੌਕ ਕਰਾਤਾ।
ਸਾਹਿਬ ਡਾਕਟਰ ਅਮਰ ਸਿੰਘ ਦੀ ਗੱਲ ਆ। ਐਮਪੀ ਸਾਹਿਬ ਡਾਕਟਰ ਅਮਰ
ਸਰਹੰਦ ਜਿਹੜਾ ਹੈਗਾ, ਸਰਹੰਦ, ਖੰਨਾ, ਗੋਬਿੰਦਗੜ੍ਹ, ਦੋਰਾਹਾ, ਸਾਹਨੇਵਾਲ ਤੱਕ ਸਾਰੀ ਰੇਲਵੇ ਬੰਦ ਕਰਤੀ। ਸਾਨੂੰ ਇੱਥੇ ਚੱਪਲਾਂ ਘਸਾਣੀਆਂ ਪਈਆਂ, ਸਾਡੇ ਐਮਪੀ ਸਾਹਿਬ ਨੂੰ ਡਿਮਾਂਡ ਕਰਨੀ ਪਈ ਹੈ ਕਿ ਸਾਨੂੰ ਕਨੈਕਟੀਵਿਟੀ ਚਾਹੀਦੀ ਹੈ, ਸਾਡੀ ਕਨੈਕਟੀਵਿਟੀ।
ਐਕਟੀਵਿਟੀ ਦੀ ਗੱਲ ਕਰ ਰਹੇ ਨੇ, ਬੀਜੇਪੀ ਤੇ ਸਵਾਲ ਕਰ ਰਹੇ ਨੇ।
ਅੰਮ੍ਰਿਤਪਾਲ ਅੰਮ੍ਰਿਤਪਾਲ ਜਿਹੜਾ ਹੈ ਉਹ ਵੀ ਇੱਕ ਮੁੱਦਾ ਜਿਹੜਾ ਹੈ ਉਹ ਇੱਥੇ ਹੈ। ਜ਼ਰੂਰ ਇੱਕ ਵਾਰ ਕਾਂਗਰਸ ਦਾ ਰਿਐਕਸ਼ਨ ਜਿਹੜਾ ਉਹ ਜ਼ਰੂਰ ਲੈ ਲਈਏ।
ਜੀ।
ਐਨਐਸਏ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਕੌਣ ਕਸੂਰਵਾਰ ਹੈ, ਬੀਜੇਪੀ ਆਮ ਆਦਮੀ?
ਭਗਵੰਤ ਮਾਨ ਦੀ ਜਿਹੜੀ ਰਲੀ ਹੋਈ ਸਰਕਾਰ ਆ, ਉਹ ਜਵਾਬ ਦੇਊਗੀ। ਅਸੀਂ ਤਾਂ ਜਵਾਬ ਇਹਨਾਂ ਦੀ ਗੱਲ ਦਾ ਇਹ ਦਿੰਨੇ ਆ, ਇਹ ਕਹਿੰਦੇ ਤੇ ਵੀ ਸਾਨੂੰ ਤਾਂ ਦੋ ਸਾਲ ਹੋਏ ਨੇ। ਇਹ ਬਦਲਾਅ ਦੇ ਰੂਪ ਦੇ ਵਿੱਚ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ, ਝੂਠੀਆਂ ਗਰੰਟੀਆਂ ਦੇ ਕੇ ਸਰਕਾਰ ਸੱਤਾ 'ਚ ਆ ਗਈ। ਆਉਣ ਤੋਂ ਬਾਅਦ ਹੁਣ ਪੰਜ ਸਾਲ ਬਾਅਦ ਇਹਨਾਂ ਨੇ ਕਹਿਣਾ ਵੀ ਸਾਨੂੰ ਤਾਂ ਹੋਰ ਸਮਾਂ ਚਾਹੀਦਾ, ਜਿਵੇਂ ਹੁਣ ਕਹੀ ਜਾਂਦੇ ਨੇ। ਪੰਜ ਸਾਲ ਤੋਂ ਬਾਅਦ ਕਹਿੰਦੇ ਪੰਜ ਸਾਲ ਵਾਲਿਆਂ ਤੋਂ ਹਿਸਾਬ ਮੰਗੀ।
ਇਹ ਹਾਂ ਗੋਲੂ, ਇੱਕ ਮਿੰਟ, ਮੈਂ ਤਾਂ ਨਹੀਂ, ਇੱਕ ਮਿੰਟ ਬਾਈ, ਮੈਂ ਦੱਸਦਾ ਮੈਂ ਦੱਸਦਾ ਨਾ, ਸੈਂਟਰ ਨਹੀਂ ਲਾ ਸਕਦੀ ਕੱਲੀ। ਭਗਵੰਤ ਮਾਨ ਜੀ ਨੇ ਭਗਵੰਤ ਮਾਨ ਜੀ ਨੇ ਗੋਲੂ,
ਉਹ ਕੇਸ ਸਬਜੂਡਾਈਸ ਹੈ, ਤੁਸੀਂ ਨਹੀਂ ਉਸ ਤੇ ਕੁਝ ਕਹਿ ਸਕਦੇ।
ਮਾਨ ਜੀ ਨੇ ਭਗਵੰਤ ਮਾਨ ਜੀ ਦੀ ਤੇ ਕੇਜਰੀਵਾਲ ਦੀ ਇੰਟਰਵਿਊ ਸੀ ਸੇਮ ਡੇ ਕਿ ਜਿਹੜਾ ਐਨਐਸਏ ਹੈ ਤੇ ਬੀਜੇਪੀ ਨੇ ਰਲ ਕੇ ਕੰਮ ਕੀਤਾ ਤੇ ਰਲ ਕੇ ਅੰਮ੍ਰਿਤਪਾਲ ਡਿਬਰੂਗੜ੍ਹ। ਮੈਮ ਇੱਕ ਨਾਲ ਹੀ
ਥੋੜਾ ਸਮ ਅਪ ਕਰ ਦਵੋ ਕਿ ਕੀ ਕੀ ਟੀਚਾ ਰੋਜ਼ਗਾਰ ਨੂੰ ਲੈ ਕੇ, ਕਿਉਂਕਿ ਬਹੁਤ ਸਾਰਾ ਨੌਜਵਾਨ ਇਸ ਵਕਤ ਬਾਹਰ ਨੂੰ ਚੱਲ ਰਿਹਾ ਹੈ।
ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਨੇ ਇਸ ਵਾਰ ਨਿਆਂ ਜਿਹੜਾ ਇੱਕ ਦਿੱਤਾ ਕਿ ਨਿਆਂ ਦੀਆਂ ਗਰੰਟੀਆਂ ਦਿੱਤੀਆਂ, ਜਿਹਦੇ 'ਚ ਪਹਿਲੇ ਦਿਨ ਸਰਕਾਰ ਬਣਦੀ ਨੂੰ ਇੱਕ ਚਾਰ ਜੂਨ ਨੂੰ ਤੀਹ ਲੱਖ ਜਿਹੜੀਆਂ ਨੌਕਰੀਆਂ ਪੈਂਡਿੰਗ ਪਈਆਂ ਉਹ ਦਿੱਤੀਆਂ ਜਾਣਗੀਆਂ ਔਰ ਉਹਦੇ ਉੱਤੇ ਐਮ ਕਿਸਾਨਾਂ ਨੂੰ ਗਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਊਗਾ ਐਮਐਸਪੀ ਦਾ, ਜਿਹੜੀ ਕਿਸਾਨਾਂ ਦੀ ਬੜੇ ਲੰਬੇ ਸਮੇਂ ਤੋਂ ਗੱਲ ਹੈ, ਉਹਦੀ ਗੱਲ ਕੀਤੀ ਗਈ ਹੈ। ਲੇਡੀਜ਼ ਨੂੰ ਇੱਕ ਲੱਖ ਰੁਪਈਆ ਸਾਲ ਦਾ ਜਿਹੜਾ ਸਾਢੇ ਅੱਠ ਹਜ਼ਾਰ ਰੁਪਈਆ ਲక్ష్ਮੀ ਯੋਜਨਾ ਦੇ ਵਿੱਚ, ਜਿਹੜਾ ਅਡਾਨੀਆਂ ਅੰਬਾਨੀਆਂ ਨੂੰ ਸੋਲਾਂ ਹਜ਼ਾਰ ਕਰੋੜ ਰੁਪਈਆ ਮੋਦੀ ਨੇ ਦਿੱਤਾ, ਉਹ ਲਿਆ ਕੇ ਵਾਪਸ ਲక్ష్ਮੀ ਯੋਜਨਾ ਦੇ ਵਿੱਚ ਦਿੱਤਾ ਜਾਊਗਾ। ਔਰ
ਸਭ ਤੋਂ ਪਹਿਲਾਂ ਅਸੀਂ ਕਾਂਗਰਸ ਦੇ ਨੁਮਾਇੰਦੇ ਕੋਲ ਜਾਵਾਂਗੇ। ਇਸ ਦਾ ਕਾਰਨ ਇਹ ਹੈ ਕਿਉਂਕਿ ਦੋ ਵਾਰ ਇੱਥੇ ਕਾਂਗਰਸ ਦੇ ਕੈਂਡੀਡੇਟਸ ਨੇ ਜਿੱਤ ਹਾਸਲ ਕੀਤੀ। ਇਸ ਦੇ ਨਾਲ ਹੀ ਆਮ ਜਨਤਾ ਵੀ ਸਾਡੇ ਨਾਲ ਹੈ, ਕਿਉਂਕਿ ਜਨਤਾ ਸਭ ਕੁਝ ਜਾਣਦੀ ਹੈ। ਤਾਂ ਸੰਮਤ, ਸਭ ਤੋਂ ਪਹਿਲਾਂ ਡਿਸਕਸ਼ਨ ਦੀ ਸ਼ੁਰੂਆਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਨੁਮਾਇੰਦੇ ਵੀ ਨੇ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਨੇ, ਇਸ ਦੇ ਨਾਲ ਹੀ ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਨੁਮਾਇੰਦੇ ਨੇ। ਪਹਿਲਾਂ ਤਾਂ ਰਿਪੋਰਟ ਕਾਰਡ ਲੈ ਲਓ ਕਿ ਕਾਂਗਰਸ ਨੇ ਦਸ ਸਾਲਾਂ ਦੇ ਵਿੱਚ, ਕਿਉਂਕਿ ਪੰਦਰਾਂ ਸਾਲ ਦੀ ਗੱਲ ਕੀਤੀ ਜਾਵੇ ਤਾਂ ਦਸ ਸਾਲ ਇੱਥੇ ਕਾਂਗਰਸ ਦੇ ਐਮਪੀ ਰਹੇ, ਰਿਪੋਰਟ ਕਾਰਡ ਜ਼ਰੂਰ ਲੈ ਲਓ।
ਬਿਲਕੁਲ।
ਪੰਜ ਸਾਲ ਇਹ ਤੋਂ ਪਹਿਲਾਂ ਆਮ ਪਾਰਟੀ ਦੇ।
ਦੇਖੋ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਹਰਿੰਦਰ ਸਿੰਘ ਖਾਲਸਾ ਜ਼ਰੂਰ ਜਿੱਤੇ ਸੀ, ਲੇਕਿਨ ਉਹ ਸਰਕਾਰ ਜਿਹੜੀ ਨਾ ਸਰਕਾਰ ਦੇ ਵਿੱਚ ਕਹਿੰਦੇ ਨੇ ਨਾ ਕਿ ਐਮਪੀ ਉਧਰੋਂ ਹੋਵੇ ਕਾਂਗਰਸ ਦਾ ਤੇ ਉਧਰੋਂ ਹੋਵੇ ਸਰਕਾਰ ਕਾਂਗਰਸ ਦੀ, ਤਾਂ ਵਿਕਾਸ ਕਹਿੰਦੇ ਬਹੁਤ ਜ਼ਿਆਦਾ ਹੋ ਜਾਂਦਾ ਹੈ। ਕਿੰਨਾ ਕੁ ਵਿਕਾਸ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਨੇ ਕਰਾ ਦਿੱਤਾ ਹੈ?
ਡਾਕਟਰ ਅਮਰ ਸਿੰਘ ਐਮਪੀ ਇਸ ਹਲਕੇ ਦੇ ਰਹੇ ਨੇ ਔਰ ਉਸ ਤੋਂ ਪਹਿਲਾਂ ਪੰਜ ਸਾਲ ਦੀ ਸਰਕਾਰ ਰਹੀ, ਲੇਕਿਨ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਸੀ। ਆਪੋਜੀਸ਼ਨ 'ਚ ਹੁੰਦੇ ਹੋਏ ਡਾਕਟਰ ਅਮਰ ਸਿੰਘ ਜੀ ਨੇ ਜੋ ਕਾਇਆਕਲਪ ਇਸ ਹਲਕੇ ਦੀ ਕੀਤੀ ਹੈ, ਉਹ ਸ਼ਾਇਦ ਪਿੱਛੇ ਕਦੇ ਵੀ ਨਹੀਂ ਸੀ ਹੋਈ ਤੇ ਇਹ ਵੀ ਦਾਅਵਾ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਡਾਕਟਰ ਅਮਰ ਸਿੰਘ ਹੀ ਕਰਵਾਉਣਗੇ, ਹੋਰ ਕੋਈ ਨਹੀਂ ਕਰਾਉਂਦਾ। ਡਾਕਟਰ ਅਮਰ ਸਿੰਘ ਜੀ ਵੱਲੋਂ ਇੱਥੇ ਜੱਚਾ ਬੱਚਾ ਹਸਪੀਟਲ ਹੈ ਸੌ ਬੈੱਡ ਦਾ, ਜਿਹੜਾ ਕਿ ਉਹਨਾਂ ਵੱਲੋਂ ਲਿਆ। ਅੱਜ ਇਸ ਫਤਿਹਗੜ੍ਹ ਸਾਹਿਬ ਦੇ ਵਿੱਚ ਬਿਆਲੀ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਅਪਗ੍ਰੇਡ ਹੋ ਰਿਹਾ, ਜਿਹੜਾ ਕਿ ਡਾਕਟਰ ਅਮਰ ਸਿੰਘ ਜੀ ਦੀ ਦੇਣ ਹੈ। ਤੁਸੀਂ ਦੇਖ ਰਹੇ ਹੋ ਆ ਜਿਹੜੀ ਸਟਰੀਟ ਸਾਰੀ ਬਣੀ ਹੋਈ ਹੈ, ਬਾਬਾ ਬੰਦਾ ਸਿੰਘ ਬਹਾਦਰ ਦੇ ਬੁੱਤ ਤੋਂ ਇੱਧਰ ਤੇ ਚਾਰ ਨੰਬਰ ਚੁੰਗੀ ਤੱਕ ਵਿੱਦੇ ਆਮ ਖਾਸ ਬਾਗ, ਇਕਤਾਲੀ ਕਰੋੜ ਰੁਪਈਆ ਅਮਰ ਸਿੰਘ ਜੀ ਵੱਲੋਂ ਟੂਰਿਸਟ ਦੇ ਲਈ ਸਪੈਸ਼ਲ ਇਸ ਨੂੰ ਹੱਬ ਬਣਾਉਣ ਦੇ ਲਈ ਜਿਹੜਾ ਉਹ ਰਿਲੀਜ਼ ਕਰਾਇਆ ਗਿਆ ਤੇ ਇਸ ਹੱਬ ਦੇ ਉੱਤੇ ਲਾਇਆ ਗਿਆ। ਅੱਜ ਰੇਲਵੇ ਅੱਜ ਰੇਲਵੇ ਦੇ ਥੱਲੇ ਇੱਕ ਵੀ ਜਿਹੜਾ ਉਹ ਫਾਟਕ ਤੋਂ ਤੁਹਾਨੂੰ ਇਸ ਹਲਕੇ ਦੇ ਵਿੱਚ ਨਜ਼ਰ ਨਹੀਂ ਆਊਗਾ। ਸਾਰੇ ਅੰਡਰਬ੍ਰਿਜ ਜਿਹੜੇ ਨੇ ਉਹ ਬਣ ਚੁੱਕੇ ਨੇ ਤੇ ਜਿਹੜੇ ਕੁਝ ਚੱਲ ਰਹੇ ਨੇ ਕੰਮ ਹਜੇ, ਉਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੋਇਆ। ਇਸ ਤੋਂ ਬਾਅਦ ਕਿਸਾਨਾਂ ਨੂੰ ਬਹੁਤ ਵੱਡੀ ਇੱਕ ਪ੍ਰੋਬਲਮ ਆਉਂਦੀ ਸੀਗੀ, ਜਿਹੜਾ ਸਾਡਾ ਡੀਏਪੀ ਖਾਦ ਹੈ ਉਹ ਸਾਰਾ ਨਾਭਾ ਤੋਂ ਜਾਂ ਖੰਨਾ ਤੋਂ ਸਾਡੀ ਇਸ ਹਲਕੇ ਨੂੰ ਲਿਆਉਣਾ ਪੈਂਦਾ ਸੀ ਸਾਰੇ ਨੂੰ, ਔਰ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਡੀਏਪੀ ਦਾ ਜਿਹੜਾ ਖਾਦ ਦਾ ਇੱਕ ਡੰਪ ਹੈ ਵੱਡਾ ਹੈੱਡ, ਉਹ ਵੀ ਸਰਹੰਦ ਵਿਖੇ ਬਣਿਆ। ਅੱਜ ਜਿਹੜਾ ਰੈਂਕ ਪੁਆਇੰਟ ਬਣਿਆ ਜਿੱਥੋਂ ਕਿ ਸਾਰੀਆਂ ਸੁਸਾਇਟੀਆਂ ਨੂੰ ਅੱਜ ਜਿਹੜੀ ਆ ਖਾਦ ਬੜੇ ਆਰਾਮ ਦੇ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਸੀ ਲੇਕਿਨ ਖਾਦ ਹਜੇ ਵੀ ਸੁਸਾਇਟੀਆਂ ਨੂੰ ਅਸੀਂ ਫੋਨ ਕਰ ਕਰਕੇ ਭੇਜਦੇ ਰਹੇ। ਉਸ ਤੋਂ ਬਾਅਦ ਹਲਵਾਰਾ ਏਅਰਪੋਰਟ ਜਿਹੜਾ, ਅਗਰ ਤੁਸੀਂ ਪੂਰੇ ਹਲਕੇ ਦੀ ਗੱਲ ਕਰੋ ਤਾਂ ਹਲਵਾਰਾ ਏਅਰਪੋਰਟ ਅੰਬੇ ਮਾਜਰਾ ਗੋਬਿੰਦਗੜ੍ਹ ਦੇ ਰਸਤੇ ਦੇ ਵਿੱਚ ਫਲਾਈਓਵਰ ਜਿਹੜਾ ਕਿ ਨਹੀਂ ਬਣਿਆ ਸੀਗਾ, ਡਾਕਟਰ ਅਮਰ ਸਿੰਘ ਦੀ ਬਦੌਲਤ ਉਹ ਬਣਿਆ। ਸਾਹਨੇਵਾਲ ਜਾ ਕੇ ਦੇਖ ਲਓ ਜਿਹੜਾ ਉਹ ਫਲਾਈਓਵਰ ਬਣਿਆ, ਡਾਕਟਰ ਅਮਰਗੜ੍ਹ ਚਲੇ ਜਾਓ ਫਲਾਈਓਵਰ ਬਣਿਆ, ਡਾਕਟਰ ਅਮਰ ਸਿੰਘ ਜੀ ਦੇਣਾ। ਡਾਕਟਰ ਅਮਰ ਸਿੰਘ ਹਜੇ ਵੀ ਹੋਰ ਸੁਣਾਇਆ ਜਾ ਸਕਦਾ।
ਰਿਪੋਰਟ ਕਾਰਡ ਤਾਂ ਲੰਬਾ ਚੌੜਾ ਕਾਂਗਰਸ ਨੇ ਦੇ ਦਿੱਤਾ ਹੈ, ਹੁਣ ਥੋੜਾ ਜਿਹਾ ਬਚਾ ਕੇ ਰੱਖ ਲਓ, ਡਿਬੇਟ ਦੇ ਅੱਗੇ ਵੀ ਕੰਮ ਆਊਗਾ ਇਹ।
ਇਹ ਦੋ ਘੰਟੇ ਦਾ।
ਤਾਂ ਰਿਪੋਰਟ ਕਾਰਡ
ਅੱਛਾ, ਦੋ ਘੰਟੇ ਦਾ ਰਿਪੋਰਟ ਕਾਰਡ ਹੈ, ਸਾਡੀ ਡਿਸਕਸ਼ਨ ਜੀ ਇੱਕ ਹੀ ਘੰਟੇ ਦੀ ਹੈ, ਬਟ ਚਲੋ ਅਸੀਂ ਤੁਹਾਡੇ ਕੋਲ ਦੁਬਾਰਾ ਤੋਂ ਆਵਾਂਗੇ। ਹਾਂ, ਪਰ ਆਮ ਆਦਮੀ ਪਾਰਟੀ ਤੋਂ ਜ਼ਰੂਰ ਜਾਣ ਲੈਂਦੇ ਹਾਂ।
ਵਿਰੋਧੀ ਕਿਸ ਤਰ੍ਹਾਂ ਨਾਲ ਦੇਖਦੇ ਨੇ?
ਇਸ ਦਾ ਰੀਜ਼ਨ ਇਹ ਹੈ ਕਿ ਪੰਜ ਸਾਲ ਇਹਨਾਂ ਦਾ ਵੀ ਐਮਪੀ ਇੱਥੇ ਰਿਹਾ ਹੈ।
ਹਾਂ, ਆਉਣੇ ਜ਼ਰੂਰ ਆਉਣੇ।
ਇਹ ਸਾਰਾ ਕੰਮ ਅਮਰ ਸਿੰਘ ਨੇ ਕੀਤਾ।
ਇੱਕ ਮੇਰੀ ਬੇਨਤੀ ਹੋਰ, ਮੈਂ ਮੈਮ ਇੱਕ
ਹਾਂ,
ਜੀ,
ਮੇਰੀ ਮੇਰੀ ਬੇਨਤੀ
ਤਾਂ ਇੱਕ ਇੱਕ ਵਾਰੀ ਇੱਕ ਵਾਰੀ ਜ਼ਰੂਰ,
ਇਹ ਵੀ ਪੁੱਛ ਲਾਂਗੇ, ਇਹ ਵੀ ਪੁੱਛ ਲਾਂਗੇ। ਹਾਂਜੀ ਹਾਂਜੀ ਹਾਂਜੀ, ਬੇਨਤੀ ਲੈ ਲਓ।
ਮੇਰੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਹੈ, ਉਹ ਇਹ ਇੱਕ ਵਾਰੀ ਸਾਰਿਆਂ ਨੂੰ ਇਹ ਜ਼ਰੂਰ ਪੁੱਛਿਆ ਜਾਵੇ। ਮੈਂ ਸਵਾਲ ਕਰਦਾ ਕਿ ਮੈਂਬਰ ਪਾਰਲੀਮੈਂਟ ਦੇ ਕੰਮ ਕੀ ਨੇ, ਕੋਈ ਇਨਸਾਨ ਇਹਨਾਂ ਤੋਂ ਦੱਸ ਦੇਵੇ। ਜਿਹੜੇ ਬਾਹਰ ਖੜ ਕੇ ਬੋਲਣ ਵਾਲੇ ਉਹ ਪਹਿਲਾਂ ਮੈਨੂੰ ਇਹੀ ਦੱਸਣ ਕਿ ਅਸਲ 'ਚ।
ਪਰ ਉਹ ਗੱਲ ਸਵਾਲ ਉਹ ਕਰ ਰਹੇ ਨੇ, ਉਹ ਨਾਗਰਾ ਸਾਹਿਬ ਦੇ ਕਰ ਰਹੇ ਨੇ।
ਹਾਂ, ਉਹ ਸੁਣ ਲਓ, ਨਾਲ ਹੀ ਲੈ ਲਓ, ਫਿਰ ਲੈ ਲਓ, ਨਾਲ ਹੀ ਲੈ ਲਓ, ਲੈ ਲਓ ਨਾ, ਹਾਂ ਨਾਲ ਹੀ ਲੈ ਲਓ।
ਕੁਲਜੀਤ ਸਿੰਘ ਨਾਗਰਾ ਵੀ ਕਾਂਗਰਸ ਦੇ ਨੇ, ਡਾਕਟਰ ਅਮਰ ਸਿੰਘ ਵੀ ਕਾਂਗਰਸ ਦੇ।
ਹਾਂ, ਹੁਣ ਕੁਲਜੀਤ ਸਿੰਘ ਨਾਗਰਾ ਦੇ ਲੈ ਲਓ, ਕੁਲਜੀਤ ਸਿੰਘ ਨਾਗਰਾ ਦੇ ਲੈ ਲਓ। ਇਸ ਸ਼ਹਿਰ ਦੇ ਵਿੱਚ ਸੀਵਰੇਜ ਦਾ ਸਾਰਾ ਕੰਮ, ਵਾਟਰ ਸਪਲਾਈ, ਅਸੀਂ ਤਾਂ ਨਹੀਂ ਨਾ ਕਿਹਾ। ਨਹੀਂ ਬੋਲ, ਉਹਨਾਂ ਰੋਕੋ, ਰੋਕੋ ਉਹਨਾਂ ਨੂੰ, ਰੋਕੋ, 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 ਜਵਾਬ ਦੇਣਾ।
ਉਹਨਾਂ ਨੂੰ ਉਹਨਾਂ ਨੂੰ ਰੋਕੋ ਨਾ, ਉਹਨਾਂ ਨੂੰ ਰੋਕੋ।
ਠੀਕ ਹੈ, ਠੀਕ ਹੈ, ਠੀਕ ਹੈ, ਪਹਿਲਾਂ ਅਸੀਂ।
ਜਿਹੜੇ ਜਵਾਬ ਹੈ ਜਿਹੜੇ ਇੱਕ ਵਾਰੀ ਜ਼ਰੂਰ।